ਫਗਵਾੜਾ ਇਲਾਕੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਚਹੇੜੂ ਲਾਗਲੇ ਪਿੰਡ ਹਰਦਾਸਪੁਰ ਦਾ, ਜਿੱਥੇ ਤੜਕਸਾਰ ਚੋਰਾਂ ਨੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਲਗਭਗ ਪੰਦਰਾਂ ਕੁਆਂਟਲ ਸਰੀਆ ਚੋਰੀ ਕਰ ਫਰਾਰ ਹੋ ਗਏ। ਹੈਰਾਨੀ ਵਾਲੀ ਗੱਲ ਹੈ ਕਿ ਚੋਰੀ ਪਿੰਡ ਹਰਦਾਸਪੁਰ ਦੀ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੇ ਬਣ ਰਹੇ ਇੱਕ ਮਕਾਨ ਦੇ ਬਾਹਰ ਹੋਈ। ਜਾਣਕਾਰੀ ਦਿੰਦਿਆਂ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੇ ਪਤੀ ਰੋਸ਼ੀ ਨੇ ਦੱਸਿਆ ਕਿ ਚੋਰਾਂ ਨੇ ਤੜਕਸਾਰ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਨ੍ਹਾਂ ਕਿਹਾ ਕਿ ਚੋਰੀ ਹੋਏ ਸਰੀਏ ਦੀ ਲਗਭਗ ਕੀਮਤ ਅੱਸੀ ਹਜ਼ਾਰ ਦੇ ਲਗਭਗ ਬਣਦੀ ਹੈ ਤੇ ਪਹਿਲਾਂ ਵੀ ਪਿੰਡ ਹਰਦਾਸਪੁਰ ਵਿੱਚ ਅਜਿਹੀਆਂ ਚੋਰੀਆਂ ਹੋਈਆਂ ਹਨ। ਉਨ੍ਹਾਂ ਕਿਹਾ ਕਿ ਚੋਰੀ ਹੋਈ ਸਰੀਏ ਦੀ ਲਗਭਗ ਕੀਮਤ ਅੱਸੀ ਹਜ਼ਾਰ ਦੇ ਲਗਭਗ ਬਣਦੀ ਹੈ ਤੇ ਪਹਿਲਾਂ ਵੀ ਪਿੰਡ ਹਰਦਾਸਪੁਰ ਵਿਖੇ ਅਜਿਹੀਆਂ ਚੋਰੀਆਂ ਹੋਈਆਂ ਹਨ। ਚੋਰੀ ਦੀ ਵਾਰਦਾਤ ਦੀ ਸੂਚਨਾ ਫਗਵਾੜਾ ਦੀ ਚਹੇੜੂ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ। ਜਦੋਂ ਇਸ ਸਬੰਧ ਵਿੱਚ ਚੌਂਕੀ ਇੰਚਾਰਜ ਚਹੇੜੂ ਸਰਦਾਰ ਜਸਵੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਨੇ ਕਿਹਾ ਕਿ ਪੁਲਿਸ ਜਾਂਚ ਜਾਰੀ ਹੈ।
ਸਰ, ਕੀ ਮਾਮਲਾ ਹੈ ਚੋਰੀ ਦੀ ਵਾਰਦਾਤ ਪਿੰਡ ਹਰਦਾਸਪੁਰ ਦੇ ਜਿਹੜੀ ਵਾਪਰੀ ਹੈਗੀ?
ਇਹ ਮੇਰੇ ਕੰਮ ਚੱਲ ਰਿਹਾ, ਬ- ਮ- ਮਕਾਨ ਬਣ ਰਿਹਾ ਸੀਗੇ।
ਕੀ ਨਾਮ ਕੀ ਆਪਣਾ ਪੂਰਾ?
ਬਿੰਦਰ ਕੁਮਾਰ ਰੋਸ਼ੀ ਜੀ।
ਜੀ।
ਹਾਂਜੀ।
ਕਾਹਦਾ ਕੰਮ ਚੱਲ ਰਿਹਾ?
ਇਹ ਉੱਪਰੋਂ ਬਣਾ ਰਹੇ ਆ।
ਜੀ।
ਤੇ ਉਹ ਕੱਲ੍ਹ ਸਰੀਆ ਲਿਆਂਦਾ ਸੀਗਾ ਜੀ, ਬਾਰਾਂ ਕੁ ਤੇਰਾਂ ਕੁਇੰਟਲ ਪਿਆ ਸੀ ਸਰੀਆ ਇੱਥੇ। ਕੋਈ ਚਾਰ ਪੰਤਾਲੀ ਤੇ ਐਚਰ ਗੱਡੀ ਆ, ਉਹ ਐਚਰ ਗੱਡੀ ਆਈ ਆ, ਬੈਕ ਲਾਈ ਆ ਉਹਨਾਂ ਨੇ, ਤੇ ਉਹ ਬਾਰਾਂ ਪੰਤ ਪੰਜ ਚਾਰ ਪੰਤਾਲੀ ਤੇ ਆਈ ਆ ਜੀ, ਤੇ ਚਾਰ ਅਠਵੰਜਾ ਤੇ ਸਰੀਆ ਲੱਦਿਆ ਤੇ ਨਿਕਲ ਗਈ ਆ ਗੱਡੀ।
ਤੜਕੇ ਦੀ ਗੱਲ ਹੈ? ਕਿੰਨੇ ਕਿੰਨੇ ਕੁਇੰਟਲ ਸਰੀਆ ਸੀ?
ਹਾਂਜੀ, ਤੜਕੇ ਦੀ ਗੱਲ ਹੈ। ਉਹ ਕੋਈ ਸੀਗਾ ਬਾਰਾਂ ਤੇਰਾਂ ਕੁਇੰਟਲ ਤੋਂ ਜ਼ਿਆਦਾ ਹੀ ਸੀਗਾ।
ਕਦੋਂ ਸਰੀਆ ਤੁਸੀਂ ਕਦੋਂ ਲਿਆਂਦਾ ਸੀ?
ਸਰੀਆ ਲਿਆਂਦੇ ਨੂੰ ਹੋ ਗਿਆ ਸੀ ਮਹੀਨਾ ਕੁ, ਤੇ ਪਰਸੋਂ ਵੀ ਕੁਛ ਆਇਆ ਸੀ ਸਰੀਆ।
ਬਾਹਰ ਹੀ ਪਿਆ ਹੁੰਦਾ ਸੀ?
ਹਾਂਜੀ, ਬਾਹਰ ਹੀ ਪਿਆ ਸੀ।
ਕਿੱਥੇ ਪਿਆ ਸੀ?
ਆਹ ਦਰਵਾਜ਼ੇ ਦੇ ਬਾਹਰ ਰੱਖਿਆ ਸੀ ਜੀ, ਕੰਮ ਚੱਲ ਰਿਹਾ ਸੀ, ਰਾਤੀ ਕੱਟਦੇ ਪਏ ਸੀ।
ਸੋ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹੈਗੇ ਆ, ਇਸ ਜਗ੍ਹਾ ਸਰੀਆ ਪਿਆ ਸੀ ਇਹਨਾਂ ਦਾ ਕਹਿਣਾ ਹੈਗਾ ਵਾ। ਸੋ ਮੌਜੂਦਾ ਸਰਪੰਚ ਹਰਦਾਸਪੁਰ ਦੇ ਜਿਹੜੇ ਹਸਬੈਂਡ ਹੈਗੇ ਆ, ਅੱਗੇ ਗੱਲ ਕਰਦੇ ਆ। ਤੁਹਾਨੂੰ ਕਦੋਂ ਪਤਾ ਲੱਗਾ ਸਰ ਚੋਰੀ ਹੋਈ ਹੈ?
ਮੈਂ ਸਵੇਰੇ ਜਦੋਂ ਲੇਬਰ ਆਉਣੀ ਸੀਗੀ, ਉਦੋਂ ਪਹਿਲਾਂ ਮੈਂ ਆ ਕੇ ਪਾਣੀ ਪੂਣੀ ਭਰਦਾ ਹੁੰਦਾ। ਜਦੋਂ ਮੈਂ ਸਵੇਰੇ ਸਾਢੇ ਕੁ ਸੱਤ ਵਜੇ ਆ ਕੇ ਦੇਖਿਆ ਤਾਂ ਮੈਂ ਦੇਖਿਆ ਵੀ ਇੱਥੇ ਤਾਂ ਸਰੀਆ ਆਏ ਨੇ, ਤੇ ਮੈਂ ਉਸੇ ਵਾਰ ਚਹੇੜੂ ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ।
ਅੱਛਾ। ਅੱਛਾ।
ਇਹ ਕੋਈ ਪਹਿਲੀ ਵਾਰ ਤਾਂ ਨਹੀਂ, ਸਾਡੇ ਪਿੰਡ ਦੇ ਪਰਲੇ ਪਾਸੇ ਵੀ ਸਰੀਆ ਪਰਸੋਂ ਚੌਥ ਚੱਕ ਹੋਇਆ, ਤੇ ਮਹੇੜੂ ਕਲੋਨੀ ਵਿੱਚੋਂ ਵੀ ਸੱਤ ਅੱਠ ਜਗ੍ਹਾ ਤੋਂ ਸਰੀਆ ਚੱਕ ਹੋਇਆ।
ਸੋ ਕੀ ਲੱਗਦਾ ਹੈ ਕਿ ਕੋਈ ਸ਼ੱਕ ਵਗੈਰਾ ਹੈ ਕਿਸ ਤੇ ਜਾਂ ਕੋਈ ਡਾਊਟ ਹੋਵੇ?
ਨਹੀਂ, ਸ਼ੱਕ ਤਾਂ ਦੇਖੋ ਜੀ, ਅੱਛਾ ਗੱਡੀ ਆ, ਗੱਡੀ ਦਾ ਨੰਬਰ ਆ ਗਿਆ, ਗੱਡੀ ਦਾ ਸਾਰਾ ਕੁਝ ਆ ਗਿਆ।
ਹੂੰ।
ਇਹ ਤਾਂ ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਕਿੰਨਾ ਨੰਬਰ ਕਿੰਨਾ ਗੱਡੀ ਦਾ?
ਗੱਡੀ ਦਾ ਨੰਬਰ ਮੇਰੇ ਕੋਲ ਨੰਬਰ ਹੈਗਾ, ਮੈਂ ਤੁਹਾਨੂੰ।
ਅ, ਕਿ- ਕਿੱਥੋਂ ਦਾ ਨੰਬਰ ਨਿਕਲਿਆ ਹੈ?
ਹਾਂਜੀ, ਇਹ ਗੱਡੀ ਚਚਰਾੜੀ ਦੀ ਹੈ ਜੀ, ਸੁਖ ਸੁਖਜਿੰਦਰ ਦੇ ਨਾਂ ਤੇ ਹੈ, ਸੁਖਨਿੰਦਰ ਸਿੰਘ ਦੇ ਨਾਂ ਤੇ ਬੋਲ।
ਤੇ ਜਿਹੜੀ ਪਿਛਲੀਆਂ ਚੋਰੀਆਂ ਹੋਈਆਂ ਹਰਦਾਸਪੁਰ ਪਿੰਡ ਦੇ ਅੰਦਰ, ਉਹ ਕਦੋਂ ਹੋਈਆਂ?
ਉਹ ਵੀ ਇਹੋ ਹੀ ਗੱਡੀ ਹੈ ਜੀ, ਸਾਰੇ ਕੈਮਰੇ 'ਚ ਇਹੋ ਹੀ ਗੱਡੀ ਆਉਂਦੀ ਹੈ ਅੱਛਾ।
ਚ ਕੈਮਰੇ ਵਿੱਚ ਆਇਆ ਹੈਗਾ ਸਾਰਾ ਕੁਝ?
ਹਾਂਜੀ, ਸਾਡੇ ਕੋਲ ਸਾਰੀਆਂ ਸੀਸੀ ਫੋਟੋਜ਼ ਕਢਾ ਲਏ ਆ, ਜਿੱਥੇ ਜਿੱਥੇ ਇਹਦਾ ਸਰੀਆ ਚੋਰੀ ਹੋਇਆ ਉਹੀ ਗੱਡੀ ਹੈ ਜੀ।
ਅੱਛਾ, ਇੱਕੋ ਹੀ ਗੱਡੀ ਹੈਗੀ ਆ।
ਹਾਂਜੀ, ਇੱਕੋ ਹੀ ਗੱਡੀ, ਪਰ ਉਹ- ਉਹਦਾ ਨੰਬਰ ਨਾ ਸੀ ਉਹਦਾ, ਹੁਣ ਉਹਦਾ ਨੰਬਰ ਆ ਗਿਆ ਗੱਡੀ ਦਾ।
ਕਿੰਨੇ ਕੋਈ ਬੰਦਿਆਂ ਦੇ ਚਿਹਰੇ ਵਗੈਰਾ ਨਹੀਂ ਵਿੱਚ ਆਏ ਉਹਦੇ?
ਹਾਂਜੀ, ਹੈਗੇ, ਚਿਹਰੇ ਹੈਗੇ ਆ ਜੀ ਸਾਰੇ।
ਕਿੰਨੇ ਬੰ ਕਿੰਨੇ ਬੰਦੇ ਆ?
ਬੰਦੇ ਦੋ ਸ਼ੋਅ ਹੁੰਦੇ ਆ ਜੀ, ਦੋ ਤਿੰਨ।
ਅੱਛਾ, ਕੋਈ ਪਛਾਣ ਚ ਆਏ ਉਹਨਾਂ ਤੁਹਾਡੇ?
ਹਾਂਜੀ।
ਪਛਾਣ ਦੇ ਵਿੱਚ ਆਉਂਦੇ ਵੀ ਹੈ ਜੀ, ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਆ, ਪੁਲਿਸ ਕਿੰਨੇ ਚਿਰ ਬਾਅਦ ਮੌਕੇ ਤੇ ਪੁੱਜੀ ਆ?
ਹਾਂਜੀ, ਪੁਲਿਸ ਤਕਰੀਬਨ ਤਿੰਨ ਕੁ ਘੰਟੇ ਬਾਅਦ ਆਈ ਹੈ ਜੀ।
ਲੇਟ? ਅੱਛਾ।
ਹਾਂਜੀ।
ਇਹਦੀ ਲੇਟ ਆਉਣ ਦਾ ਕਾਰਨ ਨਹੀਂ ਪੁੱਛਿਆ ਉਹਨਾਂ ਨੂੰ ਵੀ?
ਉਹ ਕਹਿੰਦੇ ਮੁਲਾਜ਼ਮ ਹੀ ਹੈ ਨਹੀਂ ਗੇ ਇੱਥੇ, ਤੁਹਾਨੂੰ ਪਤਾ ਹੀ ਹੈ ਜੀ ਪੁਲਿਸ ਦੀ ਕਾਰਜਕਾਰੀ ਦਾ ਵੀ।
ਅੱਛਾ, ਕਿੰਨੇ ਕੁ ਤੁਹਾਨੂੰ ਨੁਕਸਾਨ ਹੋਇਆ ਜੀ?
ਕੋਈ ਦੇਖ ਲਓ ਜੀ, ਹੋ ਗਿਆ ਅੱਸੀ ਕੁ ਹਜ਼ਾਰ ਰੁਪਏ ਦਾ ਨੁਕਸਾਨ ਹੈਗਾ ਜੀ। ਹਜੇ ਹੋਰ ਵੀ ਦੇਖਦੇ ਕੁਛ ਅੰਦਰੋਂ ਨਾ ਚੱਕਿਆ ਹੋਵੇ।
ਤੁਹਾਡੀ ਇਸ ਜਗ੍ਹਾ ਤੇ ਪਹਿਲਾਂ ਵੀ ਕਦੀ ਚੋਰੀ ਹੋਈ ਹੈ?
ਨਹੀਂ ਨਹੀਂ, ਕਦੀ ਨਹੀਂ, ਇਦਾਂ ਦੀ ਕਦੀ ਕੋਈ ਗੱਲਬਾਤ ਨਹੀਂ ਜੀ ਹੋਈ।
ਕੀ
ਬਿਲਡਿੰਗਾਂ ਬਾਕੀ ਬਣਦੀਆਂ, ਕਦੀ ਨੁਕਸਾਨ ਨਹੀਂ ਹੋਇਆ।
ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਜੀ, ਦੋਸ਼ੀ ਫੜੇ ਜਾਣ, ਕਾਰਵਾਈ ਕੀਤੀ ਜਾਵੇ, ਇਨਸਾਫ ਮਿਲਣਾ ਚਾਹੀਦਾ ਹੈ।
ਜੀ।
ਮੀਨਾ ਹੋਈ ਆ, ਕੱਲ੍ਹ ਹੋਰ ਵੀ ਕਿਸੇ ਨਾਲ ਹੋ ਸਕਦੀ ਆ।
ਪੁਲਿਸ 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 ਵਾਲਿਆਂ ਦਾ ਕੀ ਕਹਿਣਾ?
ਪੁਲਿਸ ਵਾਲਿਆਂ ਨੇ ਉਹ ਕ- ਕੱਢੀ ਸੀ, ਨੰਬਰ ਨੰਬਰ ਕੱਢਿਆ ਸੀ ਗੱਡੀ ਦਾ ਸਾਰਾ ਕੁਝ, ਉਹ ਨੰਬਰ ਤੇ ਫੋਨ ਲਾਇਆ ਸੀ, ਲੇਕਿਨ ਉਹ ਫੋਨ ਬੰਦ ਆਉਂਦਾ ਪਿਆ ਜੀ।
ਅੱਛਾ।
ਹਾਂਜੀ।
ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਕਿਹਾ ਵਾ ਅਸੀਂ ਦ- ਭੇਜੀ ਆ, ਸਾਰੀ ਡਿਟੇਲ ਭੇਜ ਦਿੱਤੀ ਆ ਵੀ ਅਸੀਂ ਕਰਦੇ ਕਾਰਵਾਈ ਕਰਦੇ ਹਾਂ।
ਗੱਲਬਾਤ ਕਰਨੀ, ਧੰਨਵਾਦ।